ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਠੀਕ ਠਾਕ ਸਾਰੇ ਭਰਾ? ਸੋ ਆਜੋ ਮੇਰੇ ਵੀਰ ਇੱਕ ਵਾਰੀ ਲਾਈਵ ਦੇ ਵਿੱਚ ਤੇ ਆਪਾਂ ਗੱਲਬਾਤ ਕਰਨੀ ਆ ਮੈਂ ਸਾਰੇ ਭਰਾਵਾਂ ਨੇ ਇੱਕ ਜ਼ਰੂਰੀ। ਆ ਤੁਹਾਨੂੰ ਪਤਾ ਹੀ ਆ ਜਿਹੜਾ ਕੱਲ੍ਹ ਦਾ ਇੱਕ ਨਵਾਂ ਮੁੱਦਾ ਛਿੜਿਆ, ਜਿਹੜਾ ਵੀ ਜਿਹੜਾ ਭਾਈ ਸਾਹਿਬ ਦੇ ਵੱਡੇ ਬ੍ਰਦਰ ਨੂੰ ਇੱਕ ਆਈਸੀ ਨਾਂ ਦੀ ਕੋਈ ਡਰੱਗ ਆ, ਉਹਦੇ ਵਿੱਚੋਂ ਕਹਿੰਦੇ ਫੜਿਆ ਗਿਆ। ਜੋ ਵੀ ਖਬਰਾਂ ਚੱਲ ਰਹੀਆਂ ਆਪਾਂ ਦੇਖਿਆ ਹੀ ਆ ਕੱਲ੍ਹ। ਉੱਥੇ ਇੱਕ ਆ ਨਾ ਬੂਟਾ ਜਿਹੜਾ ਗੋਲਕ ਚੋਰ ਆ, ਜਿਹਨੇ ਗੁਰਦੁਆਰੇ ਦੇ ਵਿੱਚੋਂ $5 ਚੋਰੀ ਕੀਤੇ ਸੀ, ਗੁਰਦੁਆਰੇ ਦੇ ਵਿੱਚੋਂ, ਕੈਨੇਡਾ ਦੇ ਕਿਸੇ ਗੁਰਦੁਆਰੇ ਦੇ ਵਿੱਚੋਂ ਚੋਰੀ ਕੀਤੇ ਸੀ $5। ਭਾਵ ਕਿ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਕਰੇ। ਦੂਜਿਆਂ ਨੂੰ ਮੱਤਾਂ ਦੇਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਵੀ ਗੁਰੂ ਘਰਾਂ ਦੀਆਂ ਗੋਲਕਾਂ ਦੇ ਵਿੱਚੋਂ ਤੁਸੀਂ ਚੋਰੀ ਕਰਨ ਵਾਲੇ ਪੈਸੇ ਤੇ ਲੋਕਾਂ 'ਤੇ ਇਲਜ਼ਾਮ ਲਾ ਰਹੇ ਹੋ। ਇਹ ਜਿਹੜਾ ਬੂਟਾ ਨਾ, ਇਹ ਗੱਲ ਕਰ ਰਿਹਾ ਸੀ ਭਾਈ ਸਰਬਜੀਤ ਸਿੰਘ ਖਾਲਸਾ, ਕਹਿੰਦਾ ਵੀ ਉਹਦਾ ਟੈਸਟ ਕਰਾਇਆ ਜਾਵੇ, ਅਖੇ ਉਹ ਵੀ ਨਸ਼ਾ ਕਰਦਾ। ਮੌਕੇ ਦਾ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਉਹਦੇ ਉੱਪਰ ਇਲਜ਼ਾਮ ਲਾ ਰਿਹਾ ਵੀ ਉਹ ਵੀ ਨਸ਼ਾ ਕਰਦਾ। ਕੋਈ ਸਬੂਤ ਨਹੀਂ, ਕੁਛ ਨਹੀਂ ਹੈ ਕੋਲੇ, ਸਿਰਫ ਫੇਸਬੁੱਕ ਦੇ ਉੱਪਰ ਵਿਊ ਲੈਣੇ, ਪੈਸੇ ਕਮਾਉਣੇ, ਠੀਕ ਹੈ ਨਾ। ਕੈਪਸ਼ਨ 'ਚ ਕੁਛ ਨਾ ਕੁਛ ਇਹੋ ਜਿਹਾ ਲਿਖਣਾ ਵੀ ਲੋਕੀ ਮੇਰੀ ਇਹ ਵੀਡੀਓ ਵੇਖਣ, ਮੈਂ ਆਪਣੇ ਪੈਸੇ ਕਮਾਵਾਂ, ਸਿਰਫ ਚਾਲ ਆ, ਹੋਰ ਇਹਦੇ ਪੱਲੇ ਕੁਛ ਨਹੀਂ। ਇਹ ਉਹ ਹੀ ਬੰਦਾ ਜਿਹੜਾ ਆਪਣੀਆਂ ਚਿੱਠੀਆਂ ਫੜ ਫੜ ਕੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਜਦੋਂ ਰੈਲੀ ਹੁੰਦੀ ਸੀ ਨਾ, ਪਿੱਛੇ ਖਲੋਂਦਾ ਹੁੰਦਾ ਸੀ ਜਾ ਕੇ ਵੀ ਮੈਨੂੰ ਟਾਈਮ ਦੇ ਦਿਓ, ਮੈਨੂੰ ਟਾਈਮ ਦੇ ਦਿਓ। ਇਹ ਉਹ ਬੰਦਾ, ਹਾਂਜੀ। ਤੇ ਇਹ ਬੰਦਾ ਅੱਜ ਕਰਦਾਸ਼ਕੁਰੀ ਕਰਨ ਲੱਗਾ ਹੋਇਆ ਭਾਈ ਸਰਬਜੀਤ ਸਿੰਘ ਖਾਲਸਾ ਦੀ ਵੀ। ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਦੀ ਵੀ। ਵੀ ਇਹ ਬੰਦੇ ਨੂੰ ਪੁੱਛਿਆ ਹੋਵੇ ਵੀ ਤੇਰੀ ਕੀ ਦੇਣ ਆ, ਤੂੰ ਕਿਹੜਾ ਕੱਦੂ 'ਚ ਤੀਰ ਮਾਰਿਆ, ਠੀਕ ਆ, ਤੇਰੀ ਪੰਜਾਬ ਨੂੰ ਕੀ ਦੇਣ ਆ, ਵੀ ਤੂੰ ਵੀ ਦੱਸ ਨਾ, ਠੀਕ ਆ ਕਿ ਨਹੀਂ? ਜਿਹੜੇ ਪਿੰਡ ਦੇ ਵਿੱਚ ਤੂੰ ਰਹਿੰਦਾ ਰਿਹਾ, ਉੱਥੇ ਤੂੰ ਚੋਰੀਆਂ ਕਰਦਾ ਰਿਹਾ। ਉਹ ਪਿੰਡ ਦੀਆਂ ਬੀਬੀਆਂ ਨੇ ਸਾਰੀਆਂ ਵੀਡੀਓ ਵਿਖਾਈਆਂ ਸੀ ਨਾ, ਜਦੋਂ ਉਹ ਇੱਕ ਰਫਤਾਰ ਰਾਏ ਮੁੰਡੇ ਨੇ ਜਾ ਕੇ ਉੱਥੇ ਇਹਦੇ ਪਿੰਡ ਦੇ ਵਿੱਚ ਲਾਈਵ ਹੋਇਆ ਤੇ ਇਹਨੂੰ ਗੱਲ ਨਹੀਂ ਆਈ ਸੀ ਇਹਨੂੰ। ਤੇ ਅੱਜ ਉਂਗਲਾਂ ਚੁੱਕਦਾ ਪਿਆ ਜੇ ਮੌਕੇ ਦਾ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਉੱਤੇ।
ਤੇਰੇ ਉੱਤੇ ਲੱਖ ਦੀ ਲਾਹਨਤ ਤੇਰੇ ਉੱਤੇ ਵੀ ਤੂੰ ਗੁਰੂਆਂ ਘਰਾਂ 'ਚ ਜਾ ਕੇ ਤੂੰ ਡਾਲਰ ਚੋਰੀ ਕਰਦਾ ਫਿਰੇ ਉੱਥੋਂ, ਹੈਂ, ਚੱਕ ਕੇ ਜੇਬ ਦੇ ਵਿੱਚ ਪਾਵੇਂ, ਤੇ ਤੂੰ ਅੱਜ ਗੱਲ ਇਹਨਾਂ ਉੱਤੇ ਕਰੇ, ਇੱਕ ਸ਼ਹੀਦ ਪਰਿਵਾਰ ਦੇ ਉੱਤੇ ਗੱਲ ਕਰੇ ਤੂੰ ਵੀ ਉਹ ਵੀ ਇਹ ਨਸ਼ਾ ਲਾਉਂਦਾ, ਵੀ ਉਹਦੀ ਵੀ ਆਪਣਾ ਡੋਪ ਟੈਸਟ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਵੀ ਤੈਨੂੰ ਕੀ ਪਤਾ ਵੀ ਡੋਪ ਟੈਸਟ ਆ ਜਿਹੜਾ ਬਿਲਕੁਲ ਹੀ ਸਹੀ ਆਉਂਦਾ। ਸਿੱਖ ਕੌਮ ਨਾਲ ਅੱਜ ਤੱਕ ਕਿੰਨਾ ਧੱਕਾ ਹੁੰਦਾ ਆਇਆ, ਅੱਜ ਤੱਕ 47 ਤੋਂ ਲੈ ਕੇ ਲਾ ਲਓ ਤੁਸੀਂ, ਅੱਜ ਤੱਕ ਕਿੰਨਾ ਧੱਕਾ ਹੁੰਦਾ ਆਇਆ, ਉਸ ਚੀਜ਼ ਨੂੰ ਵੇਖੋ ਤੁਸੀਂ। ਕਿ ਤੁਸੀਂ ਇਸ ਚੀਜ਼ ਨੂੰ ਬਿਲਕੁਲ ਸਹੀ ਮੰਨ ਲਿਆ ਵੀ ਸਾਰਾ ਕੁਝ ਸਹੀ ਹੋ ਗਿਆ। ਅਖੇ ਭਾਈ ਸਰਬਜੀਤ ਸਿੰਘ ਨੇ ਬਿਆਨ ਕਿਵੇਂ ਦੇਤਾ ਇਹ ਲਾ। ਵੇਖੋ ਤੁਸੀਂ ਇਸ ਬੰਦੇ ਦੀ ਸੋਚ ਵੇਖੋ ਤੁਸੀਂ। ਤੂੰ ਦੱਸ ਨਾ ਆਪਣੇ ਬਾਰੇ ਵੀ ਤੂੰ ਕਿਹੜਾ ਕੱਦੂ 'ਚ ਤੀਰ ਮਾਰਿਆ। ਤੂੰ ਦੱਸ ਲੋਕਾਂ ਨੂੰ ਵੀ ਮੈਂ ਗੁਰਦੁਆਰਿਆਂ 'ਚੋਂ 5-5 ਡਾਲਰ ਚੱਕਦਾ ਰਿਹਾ ਬਈ। ਤੂੰ ਦੱਸ ਲੋਕਾਂ ਨੂੰ ਜਾ ਕੇ, ਤੂੰ ਦੱਸਿਆ ਆਪਣੇ ਮੂੰਹੋਂ? ਉਹ ਤਾਂ ਜਗਦੀਪ ਸਿੰਘ ਥਲੀ ਆ ਜਿਹਨੇ ਤੇਰੀ ਪੋਲ ਖੋਲ੍ਹੀ ਸੀ। ਤੂੰ ਜਿਹੜਾ ਮਰਜ਼ੀ ਬੰਦਾ ਵੇਹਨਾ, ਤੂੰ ਆਖ ਦੇਣਾ ਉਹ ਵੀ ਨਸ਼ਾ ਕਰਦਾ, ਉਹ ਵੀ ਨਸ਼ਾ ਕਰਦਾ ਹੈ, ਸਾਰੇ ਨਸ਼ੇ ਕਰਦੇ ਆ। ਵੀ ਤੂੰ ਇੱਕ ਸਿਆਣਾ ਹੋ ਗਿਆ। ਸਿੱਖ ਧਰਮ ਨੂੰ ਸਾਜ਼ਿਸ਼ ਦੇ ਅਧੀਨ ਕਿਵੇਂ ਨਾ ਕਿਵੇਂ ਬਦਨਾਮ ਕੀਤਾ ਜਾਵੇ। ਜਿਹਨੂੰ ਲੋਕੀ ਪਿਆਰ ਕਰਦੇ ਆ, ਜਿਨ੍ਹਾਂ ਨੂੰ ਚਾਹੁੰਦੇ ਆ, ਉਹਨਾਂ ਦੇ ਸਕੇ ਸੰਬੰਧੀਆਂ ਨੂੰ ਕਿਵੇਂ ਨਾ ਕਿਵੇਂ ਕਰਕੇ ਢਾਹ ਲਾਈ ਜਾਵੇ, ਬਦਨਾਮ ਵੀ ਇਹੋ ਜਿਹਾ ਕੀਤਾ ਜਾਵੇ। ਲਗਾਤਾਰ ਜਾਰੀ, ਲਗਾਤਾਰ। ਭਾਈ ਸਾਹਿਬ ਕੀ ਕਰਦਾ? ਨਸ਼ੇ ਛਡਾਉਂਦਾ ਸੀ ਨਾ, ਸਾਰਾ ਕੁਝ ਕਰਦਾ ਸੀ ਨਾ। ਆਰੋਪ ਕਿਹੋ ਜਿਹਾ ਲਾਇਆ ਭਾਈ ਸਾਹਿਬ ਦੇ ਪਰਿਵਾਰ ਦੇ ਉੱਤੇ ਕਿ ਵੀ ਇਹ ਨਸ਼ੇ ਦਾ ਆਦੀ ਆ, ਇਹਦਾ ਡੋਪ ਟੈਸਟ 'ਚ ਇਹ ਪੋਜ਼ੀਟਿਵ ਆਇਆ। ਸਾਰਾ ਕੁਝ ਆ ਸਕਦਾ, ਜੋ ਮਰਜ਼ੀ ਕੋਈ ਕਰਾ ਸਕਦਾ, ਇਹਦੇ 'ਚ ਕੀ ਆ ਬਈ? ਜਦੋਂ ਬਦਨਾਮ ਕਰਨਾ ਹੋਵੇ ਫਿਰ ਕਿਹੜੀਆਂ ਵੱਡੀਆਂ ਚਾਲਾਂ। ਅੱਜ ਤੱਕ ਸਾਡੇ ਜਿਹੜੇ ਆ ਵੇਖੋ ਤੁਸੀਂ, ਆਹ ਨੌਜਵਾਨੀ ਸਾਡੀ ਕਿੰਨੀ ਖਤਮ ਕਰਤੀ ਝੂਠੇ ਪੁਲਿਸ ਮੁਕਾਬਲਿਆਂ 'ਚ। ਲੈ ਦੱਸੋ, ਤੇ ਇਹ ਤਾਂ ਚੀਜ਼ ਹੀ ਕੁਛ ਨਹੀਂ, ਇਹ ਤਾਂ ਚੀਜ਼ ਹੀ ਕਿੱਡੀ ਕੁ ਕਿਤੇ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ। ਇਹ ਨੌਜਵਾਨੀ ਦਾ ਜਿਹੜਾ ਮੋਹ ਭੰਗ ਕਰਦੇ ਆ, ਵੀ ਜਿਹੜਾ ਭਾਈ ਸਾਹਿਬ ਨਾਲ ਲੋਕੀ ਇੰਨਾ ਪਿਆਰ ਕਰਦੇ ਆ, ਠੀਕ ਆ ਕਿ ਨਹੀਂ, ਵੀ ਇਹ ਜਿਹੜੇ ਦੂਰ ਹੋ ਜਾਣ, ਇਹ ਇਹਨਾਂ ਦੇ ਮਨਾਂ ਵਿੱਚ ਇਹ ਪਾਇਆ ਜਾਵੇ ਵੀ ਇਹ ਲੋਕਾਂ ਦੇ ਧੀਆਂ ਪੁੱਤਾਂ ਦੇ ਨਸ਼ੇ ਛਡਾਉਂਦਾ ਸੀ ਤੇ ਇਹਦਾ ਆਪਦਾ ਭਰਾ ਤਾਂ ਨਸ਼ੇ ਦੇ ਵਿੱਚ ਫੜਿਆ ਗਿਆ।
ਵੀ ਇਹ ਲੋਕਾਂ ਦੇ ਧੀਆਂ ਪੁੱਤਾਂ ਦੇ ਨਸ਼ੇ ਛਡਾਉਂਦਾ ਹੁੰਦਾ ਸੀ ਭਾਈ ਸਾਹਿਬ, ਤੇ ਇਹਦਾ ਆਪਦਾ ਭਰਾ ਤਾਂ ਨਸ਼ੇ ਕਰਦਾ ਵਾ, ਮਤਲਬ ਕਿ ਗੱਡੀ 'ਚ ਲੈਂਦਾ 4 ਗ੍ਰਾਮ ਜਿਹੜਾ ਆਈਸ ਨਾਲ ਦਾ ਡਰੱਗ ਆ ਕੋਈ, ਉਹਦੇ 'ਚ ਫੜਿਆ ਗਿਆ। ਸਾਰੀ ਗਿਣੀ ਮਿਥੀ ਸਾਜ਼ਿਸ਼ ਅਧੀਨ, ਚਲੋ ਉਹ ਜੋ ਕੰਮ ਕਰਤਾ ਸਾਰਿਆਂ ਨੂੰ ਪਤਾ। ਜਦੋਂ ਬਦਨਾਮ, ਜਦੋਂ ਢਾਹ ਲਾਉਣੀ ਹੋਵੇ ਇਹੋ ਜਿਹੀ ਲਾਓ। ਪਰ ਅੱਜ ਕੱਲ੍ਹ ਸਾਰੀ ਸੰਗਤ ਜਾਣਦੀ ਆ ਸੱਚ ਕੀ ਆ, ਝੂਠ ਕੀ ਆ, ਸਾਰਾ ਕੁਝ ਪਤਾ ਹੀ ਆ ਨਾ ਲੋਕਾਂ ਨੂੰ ਕਿਵੇਂ ਸਾਰਾ ਕੁਝ ਹੋ ਜਾਂਦਾ ਆ। ਪਤਾ ਤੁਹਾਨੂੰ ਆ ਬਾਘੇ ਪੁਰਾਣੇ ਮੋਗੇ ਕੋਲੇ ਰੋਸ ਇੱਕ ਮਾਰਚ ਸੀ, ਹੈਂ, ਉਹ ਭਾਈ ਸਾਹਿਬ ਦੇ ਹੱਕਾਂ ਦੇ ਵਿੱਚ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਕਿਉਂਕਿ ਇਹ ਜਿਹੜਾ ਬੂਟਾ ਇਹ ਆਪਣੇ ਕਮਰੇ 'ਚ ਬਹਿ ਕੇ ਲਾਈਵ ਹੋ ਕੇ ਵੀਡੀਓ ਪਾ ਦਿੰਦਾ, YouTube 'ਤੇ ਪਾ ਦਿੰਦਾ, ਪੈਸੇ ਕਮਾ ਲੈਂਦਾ, ਅੰਦਰ ਬੈਠਾ, ਬਾਹਰ ਆਉਂਦਾ ਨਹੀਂ ਕਿਤੇ। ਵੇਖਿਆ ਇਹਨੂੰ ਬਾਹਰ ਕਿਤੇ ਵਿਚਰਦੇ ਨੂੰ, ਆਉਂਦੇ ਨੂੰ? ਬਾਹਰ ਪਤਾ ਇਹਨੂੰ ਵੀ ਮੇਰੇ ਨਾਲ ਕੀ ਹੋਊਗਾ ਜੇ ਮੈਂ ਸਾਹਮਣੇ ਕਿਸੇ ਦੇ ਗਿਆ ਤਾਂ। ਬਾਬੇ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ ਮੇਰੇ ਭਰਾ ਪਿਆਰ ਕਰਨ ਵਾਲੇ, ਕਿਉਂਕਿ ਮੋਬਾਈਲ ਦੀ ਬੈਟਰੀ ਵੀ ਜਿਹੜੀ ਨਾ ਡਾਊਨ ਹੀ ਆ ਬਸ, ਤੇ ਮੈਂ ਤੁਹਾਡੇ ਨਾਲ ਬਸ 2-3 ਮਿੰਟ ਹੀ ਗੱਲ ਕਰਨੀ ਸੋ ਭਰਾਵਾਂ ਨਾਲ। ਸੋ ਮੈਂ ਜ਼ਰੂਰੀ ਇਹ ਬੰਦਿਆਂ ਨੂੰ ਇਹਨਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਜਿਹੜੇ ਵਿਰੋਧ ਕਰਨ ਵਾਲੇ ਬੰਦੇ ਹੁੰਦੇ ਨਾ, ਉਹ ਤਾਂ ਕਿਸੇ ਨਾ ਕਿਸੇ ਪਾਸੋਂ ਕੁਛ ਨਾ ਕੁਛ ਭਾਲਦੇ ਹੀ ਰਹਿੰਦੇ ਆ। ਉਹ ਤਾਂ ਦੇਖਦੇ ਆ ਵੀ ਇਹ ਵਾਲੇ ਬੰਦੇ ਦਾ ਕਿਵੇਂ ਵਿਰੋਧ ਕੀਤਾ ਜਾਵੇ, ਇੱਕ ਬੰਦੇ ਨੂੰ ਟਾਰਗੇਟ ਕਰਨਾ ਬਸ, ਇਹਨੂੰ ਟਾਰਗੇਟ ਕਰਨਾ ਬਸ। ਉਹ ਤਾਂ ਚਾਹੁੰਦੇ ਸੀ ਪਹਿਲਾਂ, ਉਹਨਾਂ ਨੂੰ ਤਾਂ ਚਲੋ ਮੌਕਾ ਮਿਲ ਗਿਆ, ਉਹ ਤਾਂ ਹੁਣ ਬੋਲਣਗੇ, ਉਹ ਤਾਂ ਕਹਿਣਗੇ ਵੀ ਸਾਰਾ ਕੁਛ ਸੱਚ ਆ, ਸਹੀ ਹੋ ਗਿਆ, ਐਂ ਹੋ ਗਿਆ, ਉਹ ਹੋ ਗਿਆ। ਪਰ ਤੁਹਾਨੂੰ ਤਾਂ ਪਤਾ ਨਾ ਵੀ ਕਿਵੇਂ ਸਾਰਾ ਕੁਝ ਚੱਲਦਾ ਪਿੱਛੇ। ਇਹ ਤਾਂ ਝੋਟਾ ਜਿਹੜਾ ਸੀ ਉਹ ਮਾਨਸਾ 'ਚ ਉਹ ਨਸ਼ੇ ਕਰਦਾ ਸੀ ਨਾ, ਨਸ਼ੇ ਛਡਾਉਂਦਾ ਸੀ, ਕਿਵੇਂ ਫੜਦਾ ਸੀ ਨਸ਼ੇ ਵਾਲੇ, ਕਿਵੇਂ ਉਹਨਾਂ ਦੀ, ਤੇ ਉਹਨੂੰ ਪੋਜ਼ੀਟਿਵ ਕਰਤਾ ਵੀ ਇਹ ਆਪ ਵੀ ਨਸ਼ੇ ਲਾਉਂਦਾ ਝੋਟਾ, ਉਹ ਮਾਨਸੇ ਵਾਲਾ। ਹੁਣ ਦੱਸੋ ਤੁਸੀਂ। ਉਦੋਂ ਮੁੜ ਕੇ ਮੈਨੂੰ ਲੱਗਦਾ ਆ ਜਿਹੜਾ ਇੱਕ ਨਾਂ ਕੀ ਪਤਾ ਲੱਖਾ ਸਿਧਾਣਾ, ਇਹਨੂੰ ਵੀ ਕਰਤਾ ਸੀ। ਦੱਸੋ। ਸੋ ਵੀਰੋ ਜ਼ਰੂਰ ਸੋਚਿਓ ਤੁਸੀਂ, ਠੀਕ ਆ ਕਿ ਨਹੀਂ? ਤੇ ਜਦੋਂ ਸੰਗਤ ਪਿਆਰ ਕਰਨ ਲੱਗ ਪਏ, ਠੀਕ ਆ ਕਿ ਨਹੀਂ, ਜਿਹੜੇ ਬੰਦੇ ਦੇ ਮਗਰ ਪੂਰੀਆਂ ਤਾਕਤਾਂ ਲੱਗੀਆਂ ਹੋਣ, ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹੋਣ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋਵੇ, ਉਹਦੀ ਕਿਰਦਾਰ ਕੁਸ਼ੀ ਕਰਨੀ ਹੋਵੇ, ਫਿਰ ਉਹਨਾਂ ਦੇ ਪਰਿਵਾਰ ਦੇ ਉਸ ਮੈਂਬਰ ਨੂੰ ਚੁਣਿਆ ਜਾਂਦਾ ਵੀ ਜਿਹੜਾ ਕੰਮ ਬੰਦਾ ਕਰਦਾ ਹੋਵੇ ਉਹਦੇ ਵਿੱਚੋਂ ਹੀ ਬਦਨਾਮੀ ਕਰੋ ਬਸ। ਵੀ ਆਪਾਂ ਕਹਿੰਦੇ ਨਾ ਭਾਈ ਸਾਹਿਬ ਨਸ਼ਾ ਛਡਾਉਂਦਾ ਸੀ, ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਦਾ ਸੀ, ਤੇ ਇਹਨਾਂ ਨੇ ਉਹ ਕੰਮ ਹੀ ਕੀਤਾ ਵੀ ਇਹਨਾਂ ਨੇ ਉਹਦਾ ਭਰਾ ਹੀ ਇਸ ਕੰਮ 'ਚ ਫੜਿਆ ਵੀ ਇਹ ਆਪਦਾ ਨਸ਼ਾ ਭਰਾ ਦਾ ਕਿਉਂ ਨਹੀਂ ਛਡਾ ਸਕਿਆ। ਪਰ ਉਹ ਕਰਦਾ ਨਹੀਂ ਸੀ, ਮੰਨਦੇ ਆ, ਪਰ ਜਾਣ ਬੁੱਝ ਕੇ ਬਦਨਾਮੀ ਕਰਨ ਵਾਸਤੇ, ਕਿਰਦਾਰ ਕੁਸ਼ੀ ਕਰਨ ਵਾਸਤੇ ਸਾਰਾ ਕੁਝ ਕੀਤਾ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਜੇ। ਸੋ ਬਸ ਇੰਨੀ ਕੁ ਮੈਂ ਗੱਲ ਕਹਿਣਾ ਚਾਹੁੰਦਾ, ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਸਾਰਾ ਕੁਝ ਪਤਾ ਲੱਗ ਹੀ ਜਾਣਾ। ਸੋ ਅਖੀਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।